ਸਮੇਂ ਸਿਰ ਤਨਖਾਹਾਂ ਨਾ ਮਿਲਣ ਕਾਰਨ ਪੀਆਰਟੀਸੀ ਕਾਮਿਆਂ ਵੱਲੋਂ ਵੱਖ-ਵੱਖ ਥਾਵਾਂ ਤੇ ਬੱਸ ਸਟੈਂਡ ਦੇ ਗੇਟ ਅੱਗੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇੱਕ ਪਾਸੇ ਬੁਢਲਾਡਾ ਪੀਆਰਟੀਸੀ ਡਿਪੂ ਅੰਦਰ ਕੰਮ ਕਰਦੇ ਕੱਚੇ ਕਾਮਿਆਂ ਵੱਲੋਂ ਆਪਣੇ ਸਮੇਂ ਸਿਰ ਤਨਖਾਹਾਂ ਨਾ ਮਿਲਣ ਕਾਰਨ ਬੱਸ ਸਟੈਂਡ ਦਾ ਮੁੱਖ ਗੇਟ 2 ਘੰਟੇ ਲਈ ਬੰਦ ਕਰਕੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਕਿਹਾ ਕਿ ਕਾਰਪੋਰੇਸ਼ਨ ਵੱਲੋਂ ਜਾਣਬੁੱਝ ਕੇ ਕੱਚੇ ਕਾਮਿਆਂ ਨੂੰ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਵਾਹਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜੀ ਪੂਰਾ ਦੱਸੋ।
ਮਸਲਾ ਵੀਰ ਜੀ ਇਹ ਹੈ, ਅੱਜ 17 ਤਰੀਕ ਹੋ ਗਈ 6ਵੇਂ ਮਹੀਨੇ ਦੀ, ਪਰ ਮਈ 2025 ਦੀ ਜਿਹੜੀ ਤਨਖਾਹ ਹੈ ਹੁਣ ਤੱਕ PRTC management ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅਸੀਂ ਚੇਤਾਵਨੀ ਦੇ ਤੌਰ ਤੇ ਜਿਹੜਾ 2 ਘੰਟੇ ਹੈ ਉਹ ਡਿਪੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਹੈ। ਜੇਕਰ PRTC management ਨੇ ਜਲਦੀ ਸਾਡੀ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ 19 ਤਰੀਕ ਤੋਂ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਮੇਰਾ ਨਾਮ Jaswinder Singh, secretary Punjab roadways PUNBUS PRTC contract worker union depot Budhlada ਜੀ।
ਹਾਂਜੀ, ਕੀ ਮਸਲਾ ਜੀ ਪੂਰਾ ਇਹ?
ਦੇਖੋ ਜੀ, ਮਸਲਾ ਅੱਜ ਜਦੋਂ ਅਸੀਂ ਬੱਸ ਸਟੈਂਡ ਬੰਦ ਕੀਤਾ ਗਾ, PRTC ਦੇ 9 ਦੇ 9 ਡਿਪੂ ਅੱਜ 10 ਤੋਂ 12 ਵਜੇ ਤੱਕ 2 ਘੰਟੇ ਲਈ ਬੰਦ ਕੀਤੇ ਜਾਣੇ ਨੇ। ਇਹਦਾ ਮੁੱਖ ਕਾਰਨ ਹੈ, ਅੱਜ ਲਗਭਗ 17 ਤਰੀਕ ਹੋ ਗਈ, ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਹਜੇ ਤੱਕ ਨਹੀਂ ਆਈਆਂ। ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਕਿਹਾ ਵੀ ਯਾਰ ਐਂ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਗਾ ਵੀ ਉਹ ਹਜੇ ਤੱਕ ਰਿਲੀਜ਼ ਨਹੀਂ ਹੋਇਆ, ਵੀ ਜਦੋਂ ਰਿਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹਾਂ ਪਾ ਦਾਂਗੇ। ਪਰ ਇੱਥੇ ਗੱਲ ਇਹ, ਅੱਜ 17 ਤਰੀਕ ਹੋ ਗਈ, ਲਗਭਗ ਛੇਵਾਂ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ, ਸਿਰਫ 10-12 ਦਿਨ ਬਾਕੀ ਹੈਗੇ। ਪਰ ਸਾਡੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੇ ਵਰਕਰ ਨੇ, ਕਿਸੇ ਨੇ ਆਪਣੇ ਘਰ ਦੀ ਕਬੀਲਦਾਰੀ ਕਿਵੇਂ ਚਲਾਉਣੀ ਆ, ਕਿਸੇ ਨੇ ਕਿਵੇਂ ਚਲਾਉਣੀ ਆ, ਤਾਂ ਕਰਕੇ ਸਾਰਿਆਂ ਦਾ ਔਖਾ ਹੋਇਆ ਪਿਆ, ਜਿਸ ਕਰਕੇ ਉਹ ਤਨਖਾਹ ਵਾਲੇ ਮੁੱਦੇ ਕਰਕੇ ਅਸੀਂ ਅੱਜ ਜਿਹੜਾ ਬੱਸ ਸਟੈਂਡ ਆ ਉਹ 10 ਤੋਂ 12 ਵਜੇ ਤੱਕ ਬੰਦ ਕੀਤਾ ਜੀ।
ਉੱਥੇ ਹੀ ਦੂਜੇ ਪਾਸੇ ਬਰਨਾਲਾ 'ਚ ਵੀ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਤੇ 2 ਘੰਟੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਗੱਲਬਾਤ ਕਰਦੇ ਜਥੇਬੰਦੀ ਦੇ ਆਗੂ ਨੇ ਕਿਹਾ ਕਿ ਕੰਟਰੈਕਟ ਵਰਕਰਾਂ ਨੂੰ ਤਨਖਾਹ ਨਹੀਂ ਦਿੱਤੀ ਗਈ, ਇਸ ਕਾਰਨ ਵੱਡੀ ਗਿਣਤੀ 'ਚ ਮੁਲਾਜ਼ਮਾਂ ਦੇ ਪਰਿਵਾਰਾਂ ਦਾ ਘਰੇਲੂ ਬਜਟ ਪ੍ਰਭਾਵਿਤ ਹੋ ਗਿਆ ਹੈ।
ਮੇਰਾ ਨਾਮ ਨਰਪਾਲ ਸਿੰਘ ਜੀ, PUNBUS PRTC contract worker union Barnala.
Narpal Singh ji, ਅੱਜ ਜਿਹੜਾ ਹੈਗਾ ਤੁਹਾਡੀ ਕਿੰਨੇ ਘੰਟੇ ਦੀ ਸਟ੍ਰਾਈਕ ਹੈ, ਕੀ ਤੁਹਾਡੀਆਂ ਮੇਨ ਮੰਗਾਂ ਹੈ?
ਇਹ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ ਜੀ, 10 ਤੋਂ 12 ਵਜੇ ਤੱਕ ਹੈ ਜੀ। ਸਾਡੇ ਜਿਹੜੇ 27 ਦੇ 27 ਡਿਪੂਆਂ ਦੇ ਜਿਹੜੇ ਆਪਣੇ ਪੰਜਾਬ ਦੇ ਬੱਸ ਸਟੈਂਡ ਬੰਦ ਕਰਕੇ ਜਿਹੜਾ ਅਸੀਂ ਅੱਜ 16 ਤੋਂ 17 ਤਰੀਕ ਹੋ ਚੱਲੀ ਜੀ। ਜਿਹੜੀਆਂ ਸਾਡੀਆਂ ਇਹ ਪ੍ਰੋਗਰਾਮਾਂ ਤਨਖਾਹਾਂ ਦੇ ਕਾਰਨ ਜਾਂ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨਾ ਲਾਗੂ ਕਾਰਨ ਅਸੀਂ ਜਿਹੜਾ ਅੱਜ 2 ਘੰਟੇ ਦਾ ਪ੍ਰੋਟੈਸਟ ਆ 10 ਤੋਂ 12 ਦਾ, ਉਹ ਬੱਸ ਸਟੈਂਡ ਬੰਦ ਕਰਕੇ ਅਸੀਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜੀ ਇਹ।
ਜਿਵੇਂ ਕਿ ਲੰਬੇ ਸਮੇਂ ਤੋਂ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਸੰਘਰਸ਼ ਕਰ ਰਹੇ ਹੋ, ਪਰ ਤੁਹਾਡੀ ਸੁਣਵਾਈ ਨਹੀਂ ਹੋ ਰਹੀ। ਕੀ ਕੀ ਮੁੱਖ ਮੰਗਾਂ ਹੈਗੀਆਂ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਇਹ ਹੈ ਜੀ, ਸਭ ਤੋਂ ਪਹਿਲੀ ਮੰਗ ਸਾਡੀ ਹੈ ਜੀ, ਜਿਹੜੇ ਮਤਲਬ ਆਊਟਸੋਰਸ ਨੂੰ ਕੰਟਰੈਕਟ ਕੀਤਾ ਜਾਵੇ, ਕੰਟਰੈਕਟ 'ਤੇ ਜਿਹੜੇ ਸਾਡੇ ਵਰਕਰ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜਿਹੜੀ ਸਾਡੀ ਵੀਰਾਂ ਦੀ ਤਨਖਾਹ ਘੱਟ ਆ, ਉਹ ਤਨਖਾਹ ਦੇ ਵਿੱਚ ਇਕਸਾਰਤਾ ਕੀਤੀ ਜਾਵੇ, ਬਰਾਬਰ ਕੰਮ 'ਤੇ ਬਰਾਬਰ ਤਨਖਾਹ ਕੀਤੀ ਜਾਵੇ ਜੀ। ਬਾਕੀ ਜਿਹੜੀਆਂ ਸਾਡੀਆਂ ਇੱਕੋ ਦੁੱਕਾ ਹੋਰ ਮੰਗਾਂ, ਜਿਵੇਂ ਕੰਡੀਸ਼ਨਾਂ ਦੇ ਵਿੱਚ ਸੋਧ ਹੋਣੀ, ਅਤੇ ਸਾਡੀਆਂ ਮੰਗਾਂ ਤਕਰੀਬਨ ਕਿਤੇ ਨਾ ਕਿਤੇ ਸਾਨੂੰ ਮੀਟਿੰਗ ਦੇ ਵਿੱਚ ਬਿਠਾ ਕੇ ਕਿਹਾ ਜਾਂਦਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਾਇਜ਼ ਨੇ, ਪਰ ਉਹਨਾਂ ਨੂੰ ਲਾਗੂ ਕਰਨ ਤੋਂ ਜਿਹੜੇ ਸਾਡੇ ਆਗੂ ਸਾਹਿਬਾਨ ਨੇ ਉਹ ਮਤਲਬ ਭਰੋਸਾ ਦੇ ਕੇ ਸਾਨੂੰ ਪਾਸੇ ਕਰ ਦਿੱਤਾ ਜਾਂਦਾ, ਜਿਸ ਦੇ ਵਜੋਂ ਕਿਤੇ ਮੀਟਿੰਗ ਕਿਸੇ ਤਰੀਕ ਨੂੰ ਬੁਲਾ ਲੈਂਦੇ ਆ, ਕਿਤੇ ਕਿਸੇ ਨੂੰ ਬੁਲਾ ਲੈਂਦੇ ਆ। ਕੋਈ ਵੀ ਜਾਣੀ ਸਾਡਾ ਜਿਹੜਾ ਕੰਮ ਆ ਉਹ ਨਿਪੇਰੇ ਨਹੀਂ ਇਸ ਸਰਕਾਰ ਨੇ ਚਾੜ੍ਹਿਆ ਜੀ।
ਜੇ ਤੁਹਾਡੀਆਂ ਹੁਣ ਵੀ ਮੰਗਾਂ ਨਾ ਮੰਨੀਆਂ ਤਾਂ ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਜਿਹੜਾ ਜੇ ਸਾਡੀਆਂ ਹੁਣ ਵੀ ਮੰਗਾਂ ਨਾ ਮੰਨੀਆਂ ਤਾਂ ਜਿਹੜਾ ਇਸ ਤੋਂ ਬਾਅਦ ਸਾਡਾ ਕੋਈ ਸੰਘਰਸ਼ ਹੋਇਆ ਤੇ 10 ਹੜਤਾਲ ਵਾਲਾ ਜਾਂ ਕੋਈ ਹੋਰ, ਤਾਂ ਉਸ ਨੂੰ ਅਸੀਂ ਪੂਰਨ ਤੌਰ 'ਤੇ ਪੂਰਾ ਕਰਾਂਗੇ ਜੀ।
ਮੇਰਾ ਨਾਮ ਰਣਧੀਰ ਸਿੰਘ, ਸੂਬਾ ਆਗੂ, PUNBUS PRTC contract worker union. ਸਾਡਾ ਅੱਜ ਮੇਨ ਮਕਸਦ ਦਾ ਤਨਖਾਹ ਦਾ ਸੀਗਾ। ਤਨਖਾਹ ਅੱਜ ਤੁਹਾਡੇ ਸਾਹਮਣੇ 17 ਤਰੀਕ ਹੋ ਗਈ, ਅਜੇ ਤੱਕ ਸਾਡੀ ਕੋਈ ਤਨਖਾਹ ਨਹੀਂ ਆਈ। ਅਤੇ ਸਾਡੀ ਇੱਕ ਤਾਂ ਤਨਖਾਹ, ਜਿਵੇਂ ਕਹਿੰਦੇ ਥੋੜ੍ਹੀ ਤਨਖਾਹ, ਉਹ ਵੀ ਸਮੇਂ ਸਿਰ ਨਾ ਆਵੇ। ਉਹ ਤਨਖਾਹ ਦੇ ਆਸਰੇ ਸਾਡਾ ਪਰਿਵਾਰ ਚੱਲਣਾ ਹੁੰਦਾ, ਬੱਚਿਆਂ ਦੀਆਂ ਫੀਸਾਂ ਭਰਨੀਆਂ ਹੁੰਦੀਆਂ, ਸਾਰਾ ਸਾਡਾ ਤਨਖਾਹ 'ਤੇ ਹੁੰਦਾ। ਅਸੀਂ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਮੇਂ ਸਿਰ ਸਾਡਾ ਜੋ ਪੈਸਾ ਬਣਦਾ PRTC ਦਾ ਫ੍ਰੀ ਸਫ਼ਰ ਸਹੂਲਤਾਂ ਵਾਲਾ, ਸਮੇਂ ਸਿਰ ਸਾਨੂੰ ਉਹ ਪੈਸਾ ਦਿੱਤਾ ਜਾਵੇ, ਤਾਂ ਕਿ ਸਮੇਂ ਸਿਰ ਅਸੀਂ ਸਾਡੀਆਂ ਤਨਖਾਹਾਂ ਆ ਜਾਣ, ਸਮੇਂ ਸਿਰ ਅਸੀਂ ਸਪੇਅਰ ਪਾਰਟ ਸਾਡਾ ਖਰੀਦਿਆ ਜਾਵੇ, ਜੋ ਸਾਡੀਆਂ ਲੋੜੀਂਦੀਆਂ ਚੀਜ਼ਾਂ ਦੀ ਲੋੜ ਆ ਸਾਨੂੰ, ਅਸੀਂ ਸਮੇਂ ਸਿਰ ਖਰੀਦ ਸਕੀਏ। ਪੰਜਾਬ ਸਰਕਾਰ ਨੂੰ ਬੇਨਤੀ ਆ, ਜੋ ਵੱਡੀਆਂ ਵੱਡੀਆਂ ਫੜਾਂ ਮਾਰ ਰਹੇ ਆ ਵੀ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, 600 ਕਰੋੜ ਰੁਪਈਆ ਸਾਡਾ ਬਕਾਇਆ ਪਿਆ ਪੰਜਾਬ ਸਰਕਾਰ ਵੱਲ, ਉਹ ਸਾਡੇ ਪੈਸੇ ਰਿਲੀਜ਼ ਕੀਤੇ ਜਾਣ ਤਾਂ ਕਿ ਅਸੀਂ ਜੋ ਆਪਦਾ ਸਪੇਅਰ ਪਾਰਟ ਆ, ਬੈਟਰੀਆਂ, ਧੱਕਾ ਸਟਾਰਟ ਗੱਡੀਆਂ, ਸਾਰੀਆਂ ਸਾਰੀਆਂ ਚੀਜ਼ਾਂ ਦਾ ਜੋ ਸਾਡਾ ਪੈਸੇ ਨਾਲ ਹੀ ਹੱਲ ਹੋਣਾ, ਉਹ ਸਮੇਂ ਸਿਰ ਹੱਲ ਹੋ ਸਕੇ।
ਮੇਰਾ ਨਾਮ Raman Kumar.
Sir, as a account officer?
ਮੈਂ ਅਕਾਊਂਟ ਅਫਸਰ ਹਾਂ ਜੀ ਇੱਥੇ।
ਸਰ, ਜਿਹੜਾ ਅੱਜ ਜਿਹੜਾ ਹੈਗਾ 2 ਘੰਟਿਆਂ ਲਈ ਜਿਹੜਾ ਹੈਗਾ PRTC ਮੁਲਾਜ਼ਮਾਂ ਵੱਲੋਂ ਜਿਹੜਾ ਹੈਗਾ ਬੰਦ ਕਰਕੇ ਹੜਤਾਲ ਕੀਤੀ ਗਈ ਹੈ, ਕੀ ਕਾਰਨ ਹੈ ਸਰ ਇਹਦਾ?
ਇਹ ਕਾਰਨ ਉਹਨਾਂ ਦੀ ਤਨਖਾਹ ਦੀ ਡਿਮਾਂਡ ਹੈ ਜੀ। ਤਨਖਾਹ ਮਤਲਬ ਇਸ ਥੋੜ੍ਹੀਆਂ ਲੇਟ ਹੋ ਗਈਆਂ ਇਸ ਮਹੀਨੇ, ਇਸ ਕਰਕੇ ਉਹਨਾਂ ਨੇ ਮੇਰੇ ਖਿਆਲ ਕਰਿਆ ਹੈਗਾ ਇਹ।
ਸਰ, ਕਦੋਂ ਤੱਕ ਉਮੀਦ ਹੈ ਵੀ ਤਨਖਾਹਾਂ ਜਿਹੜੀਆਂ ਪੈ ਜਾਣਗੀਆਂ?
ਸਰ, ਇਹ ਤਾਂ ਹੈੱਡ ਆਫਿਸ ਤੋਂ ਸਾਨੂੰ ਪੈਸੇ ਆਉਂਦੇ ਨੇ, ਜਦੋਂ ਵੀ ਆਉਂਦੇ ਅਸੀਂ ਨਾਲ ਦੀ ਨਾਲ ਪਾ ਦਿੰਦੇ ਹਾਂ।
ਸਰ, ਇੱਕ ਲੱਗ ਨਹੀਂ ਰਿਹਾ ਵੀ ਜਿਵੇਂ ਫ੍ਰੀ ਮੁਫਤ ਜਿਹੜੇ ਫ੍ਰੀ ਬੱਸ ਸੇਵਾ ਸਹੂਲਤ ਦਿੱਤੀ ਗਈ ਹੈ ਲੇਡੀਜ਼ ਵਾਸਤੇ, ਵੀ ਉਹ ਕਿਤੇ ਗਲੇ ਦੀ ਹੱਡੀ ਬਣਦੀ ਹੈ ਸਰਕਾਰ ਦੀ?
ਨਹੀਂ ਸਰ, ਇਹਦੇ ਬਾਰੇ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਇਹ ਹੈੱਡ ਆਫਿਸ ਲੈਵਲ ਦੀਆਂ ਗੱਲਾਂ ਨੇ ਅਤੇ ਹੈੱਡ ਆਫਿਸ ਹੀ ਦੱਸ ਸਕਦਾ ਜੇਕਰ ਕੋਈ ਇਹੋ ਜਿਹੀ ਗੱਲ ਹੈ।
ਸਰ, ਰੂਟੀਨ ਦੇ ਵਿੱਚ ਲੇਟ ਹੁੰਦੀ ਹੈ ਤਨਖਾਹ ਕਿ ਇਕੱਲੀ ਇਸ ਵਾਰੀ?
ਨਹੀਂ, ਪਿਛਲੇ ਮਹੀਨੇ ਪੈ ਜਾਂਦੀ, 7 ਤਰੀਕ ਤੱਕ ਪੈ ਜਾਂਦੀ ਲਗਭਗ।
ਠੀਕ ਹੈ।
ਉੱਥੇ ਹੀ ਬਠਿੰਡਾ PRTC ਡਿਪੂ ਦੇ ਕੱਚੇ ਕਾਮਿਆਂ ਵੱਲੋਂ ਬੱਸ ਸਟੈਂਡ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕਰਕੇ 2 ਘੰਟਿਆਂ ਲਈ ਬੱਸ ਸਟੈਂਡ ਬੰਦ ਕੀਤਾ ਗਿਆ। ਉਹਨਾਂ ਕਿਹਾ ਕਿ PRTC ਅਤੇ ਪਨਬਸ ਦੇ ਕੱਚੇ ਕਾਮੇ ਨਿਗੁਣੀਆਂ ਜਿਹੀਆਂ ਤਨਖਾਹਾਂ ਤੇ ਗੁਜ਼ਾਰਾ ਕਰਦੇ ਹਨ, ਪਰ ਫਿਰ ਵੀ ਸਮੇਂ ਸਿਰ ਇਹ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ।
ਮੇਰਾ ਨਾਮ ਰਵਿੰਦਰ ਸਿੰਘ, ਮੈਂ Punjab Roadways PUNBUS PRTC contract worker union Bathinda depot ਤੋਂ ਪ੍ਰਧਾਨ ਹੈ ਜੀ।
ਅੱਜ ਦਾ ਕੀ ਮਾਮਲਾ?
ਜੋ ਅੱਜ ਦਾ ਪ੍ਰੋਗਰਾਮ ਹੈ, ਸਾਡੇ ਜਿਹੜੇ ਵਰਕਰ ਹੈ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹੈਗੇ ਤੇ ਅੱਜ 17 ਤਰੀਕ ਹੋਣ ਦੇ ਬਾਵਜੂਦ ਜਿਹੜੀ ਮਈ ਮਹੀਨੇ ਦੀ ਤਨਖਾਹ ਸਾਡੇ ਖਾਤਿਆਂ ਵਿੱਚ ਨਹੀਂ ਪਾਈ ਗਈ, ਜਿਸ ਦੇ ਰੋਸ ਵਜੋਂ ਅਸੀਂ ਜੋ ਅੱਜ 2 ਘੰਟੇ ਬੰਦ ਦਾ ਪ੍ਰੋਗਰਾਮ ਉਲੀਕਿਆ ਸੀਗਾ, ਕਿਉਂਕਿ ਅਸੀਂ ਪਹਿਲਾਂ ਵੀ ਨੋਟਿਸ ਦੇ ਚੁੱਕੇ ਹਾਂ ਕਿ ਅਗਰ ਸਾਡੀ ਤਨਖਾਹ 10 ਤਰੀਕ ਤੱਕ ਨਹੀਂ ਪਾਈ ਜਾਂਦੀ ਤਾਂ ਅਸੀਂ 11 ਤਰੀਕ ਤੋਂ ਜਿਹੜੇ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ। ਪਰ ਫਿਰ ਵੀ ਅਸੀਂ ਆਮ ਪਬਲਿਕ ਦੀ ਸਹੂਲਤ ਨੂੰ ਦੇਖਦਿਆਂ ਹੋਇਆਂ
ਉਹ ਬਹਿ ਜਾਓ ਸਾਥੀਓ, ਬਹਿ ਜਾਓ ਵੀਰ।
ਅਸੀਂ ਆਮ ਪਬਲਿਕ ਦੀ ਸਹੂਲਤ ਨੂੰ ਦੇਖਦਿਆਂ ਹੋਇਆਂ ਜਿਹੜਾ programme ਨੂੰ ਥੋੜਾ ਜਿਹਾ ਪਿੱਛੇ ਕੀਤਾ ਹੈਗਾ।
PRTC worker union ਮਾਨਵ ਪਰਵਤ ਦੇ ਸਤਿਕਾਰਯੋਗ ਸਾਥੀਓ,
ਤਾਂ ਅੱਜ 17 ਤਰੀਕ ਹੋਣ ਦੇ ਬਾਵਜੂਦ ਅਸੀਂ ਪ੍ਰੋਗਰਾਮ ਅੱਜ 17 ਤਰੀਕ ਨੂੰ ਪ੍ਰੋਗਰਾਮ ਅਸੀਂ ਕਰ ਰਹੇ ਹਾਂ।
ਤੁਹਾਨੂੰ ਆਪਣੇ ਪ੍ਰਧਾਨ ਜੀ ਨੇ ਦੱਸਤਾ।
2 ਘੰਟੇ ਬੱਸ ਸਟੈਂਡ ਬੰਦ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਅੱਜ ਦਾ, ਤਾਂ ਅਗਰ ਫਿਰ ਵੀ ਸਾਡੀ ਤਨਖਾਹ ਖਾਤਿਆਂ ਵਿੱਚ ਨਹੀਂ ਪਾਈ ਜਾਂਦੀ ਤਾਂ ਅਸੀਂ 19 ਤਰੀਕ ਨੂੰ ਮੁਕੰਮਲ ਤੌਰ ਤੇ ਜਿਹੜਾ ਚੱਕਾ ਜਾਮ ਕਰਾਂਗੇ। ਪਹਿਲੇ ਟਾਈਮ ਤੋਂ ਜਿਹੜਾ ਪੰਜਾਬ ਰੋਡਵੇਜ਼ ਤੇ PRTC ਦੇ ਸਾਰੇ ਟਾਈਮ ਬੰਦ ਕਰਾਂਗੇ।